ਹਾਂਜੀ ਦੋਸਤੋ, ਆਪਣੇ ਭਰਾ ਨੇ ਕੰਮ ਕਰਿਆ ਵਾਟਰ ਟੈਂਕ ਦਾ, ਸਾਫ ਸੁਥਰੇ ਪਾਣੀ ਦਾ, ਪੀਣ ਯੋਗ ਵੀ ਹੈ ਤੇ ਇਹਨਾਂ ਦੇ ਹੋਰ ਕੰਮ ਵੀ ਲੈ ਸਕਦੇ ਆ। ਕੀ ਕੀ ਕੰਮ ਲੈ ਸਕਦੇ ਆ, ਉਹਦੇ ਲਈ ਆਪਾਂ ਗੱਲ ਕਰਦੇ ਹਾਂ ਬਾਈ ਨਾਲ। ਆਜੋ ਮਿਲਦੇ ਹਾਂ ਬਾਈ ਨੂੰ।
ਕਰਨੇ ਵਾਟਰ ਟੈਂਕ ਨੇ ਪਾਣੀ ਪੀਣ ਯੋਗ ਹੈ ਕਿੱਦਾਂ?
ਇਹ ਪੀਣ ਯੋਗ ਵੀ ਹੈ ਜੀ ਪਾਣੀ, ਜਿਹਨੂੰ ਦੀ ਆਪਾਂ ਇਹਦੇ ਵਿੱਚ ਸਮਰਸੀਬਲ ਦਾ ਪਾਣੀ ਪਾਉਂਦੇ ਆਂਗੇ।
ਅੱਛਾ ਜੀ। ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਤੇ ਇੱਕ ਕਿੰਨੇ ਕੁਆਂਟੀਟੀ ਦਾ ਹੋਏਗਾ, ਇੱਕ ਇਹਦੇ ਵਿੱਚ ਕਿੰਨੇ ਲੀਟਰ ਪਾਣੀ ਹੈ ਜੀ?
ਇਹ ਪੰਤਾਲੀ ਸੌ ਲੀਟਰ ਤੇ ਪਚਵੰਜਾ ਸੌ ਲੀਟਰ, ਦੋ ਤਰ੍ਹਾਂ ਦੇ ਆਪਣੇ ਕੋਲੇ ਟੈਂਕਰ ਨੇ ਜੀ, ਇੱਕ ਵੱਡਾ ਜੀ।
ਇਹ ਦੋ ਤਰ੍ਹਾਂ ਦੇ ਹੈ। ਠੀਕ ਹੈ, ਯਾਨੀ ਕਿ ਇੱਕ ਛੋਟਾ ਇੱਕ ਵੱਡਾ ਜੀ। ਠੀਕ ਹੈ।
ਹਾਂਜੀ ਹਾਂ,
ਇਹ ਕਿਹੜੇ ਕਿਹੜੇ ਕੰਮ ਦੇ ਵਿੱਚ ਵਰਤੋਂ ਚ ਆਏਗਾ ਜੀ ਇਹ ਕੋਈ?
ਇਹ ਜਿੱਥੇ ਪਾਣੀ ਦਾ ਪ੍ਰਬੰਧ ਨਹੀਂ ਹੁੰਦਾ ਜੀ, ਮੰਨ ਲਓ ਆਪਾਂ ਨਵਾਂ ਘਰ ਬਣਾਉਂਦੇ ਹਾਂ, ਨਿਉਆਂ ਕੱਢਣੀਆਂ ਨੇ, ਉੱਥੇ ਮੋਟਰ ਵਗੈਰਾ ਨਹੀਂ ਲੱਗੀ ਹੁੰਦੀ, ਤਾਂ ਇਹ ਨਿਉਆਂ ਤੇ ਜਾਂਦੇ ਆ, ਜਾਂ ਕਈ ਵਾਰ ਕਿਸੇ ਨੇ ਬੋਰ ਕਰਨਾ ਹੁੰਦਾ ਖੇਤ 'ਚ, ਉੱਥੇ ਜਾਂਦੇ ਆ, ਲੈਂਟਰ ਦੇ ਉੱਪਰ ਜਾਂਦੇ ਆ ਜੀ, ਜਾਂ ਕਿਸੇ ਵੀ ਜਗ੍ਹਾ ਤੇ ਜਿੱਥੇ ਪਾਣੀ ਦਾ ਬੰਦੋਬਸਤ ਨਹੀਂ ਹੈਗਾ ਤਾਂ ਉੱਥੇ ਮਤਲਬ ਪਾਣੀ ਦੀ ਲੋੜ ਜ਼ਿਆਦਾ ਪੈਂਦੀ ਹੈ ਤਾਂ ਟੈਂਕਰ ਜਾਂਦੇ ਆ ਜੀ।
ਅੱਛਾ ਜੀ, ਹਾਂਜੀ ਹਾਂਜੀ, ਸਹੀ ਗੱਲ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਯਾਨੀ ਕਿ ਆਪਾਂ ਇੱਥੋਂ ਆਪਾਂ ਆਪਦਾ ਪਾਣੀ ਭਰ ਕੇ ਦਿੰਦੇ ਹਾਂ।
ਆਪਣਾ ਪਾਣੀ ਭਰ ਕੇ ਆਪਾਂ ਦੇ ਕੇ ਆਉਂਦੇ ਆ ਜੀ।
ਠੀਕ ਹੈ। ਕੋਈ ਇਹ ਤਾਂ ਨਹੀਂ ਹੈਗਾ ਕਈ ਵਾਰੀ ਹੁੰਦਾ ਕਿ ਆਪਾਂ ਪੈਸੇ ਦੇ ਚੱਕਰ ਦੇ ਵਿੱਚ ਆਪਾਂ ਨਹਿਰ ਦਾ ਜਾਂ ਸੂਏ ਦਾ ਕਿਤੋਂ ਇੱਦਾਂ ਪਾਣੀ ਭਰਿਆ ਹੋਵੇ?
ਨਾ ਨਾ ਨਾ, ਆਪਣੇ ਟੈਂਕਰਾਂ ਦੇ ਵਿੱਚ ਕਦੇ ਵੀ ਨਾ ਸੂਏ ਦਾ ਨਾ ਨਹਿਰ ਦਾ, ਆਪਾਂ ਆਪਣੇ ਮੋਟਰ ਲੱਗੀ ਹੋਈ ਹੈ ਤਾਂ ਆਪਾਂ ਸਾਫ਼ ਪਾਣੀ ਇਹਦੇ ਵਿੱਚ ਪਾ ਕੇ ਹਮੇਸ਼ਾ ਦਿੰਦੇ ਹਾਂ, ਚਾਹੇ ਉਹ ਲੈਂਟਰ ਤੇ ਜਾਵੇ ਚਾਹੇ ਨਿਉਆਂ ਤੇ ਜਾਵੇ।
ਹਾਂਜੀ, ਠੀਕ ਹੈ ਜੀ। ਅੰਦਰੋਂ ਵੀ ਪੂਰੇ ਸਾਫ਼ ਹੋਣਗੇ ਟੈਂਕਰ?
ਹਾਂਜੀ ਹਾਂ, ਬਿਲਕੁਲ ਬਿਲਕੁਲ, ਕਿਉਂਕਿ ਜੀ ਕਈ ਜਗ੍ਹਾ ਤੇ ਇਹ ਕਿ ਕਈ ਮੁਹੱਲਿਆਂ ਦੇ ਵਿੱਚ ਜਿੱਥੇ ਪਾਣੀ ਦਾ ਪ੍ਰਬੰਧ ਨਹੀਂ ਹੈਗਾ ਪੀਣ ਦਾ, ਤਾਂ ਉੱਥੇ ਆਪਣੇ ਟੈਂਕਰ ਜਾਂਦੇ ਆ ਜੀ।
ਹਾਂਜੀ ਹਾਂਜੀ, ਠੀਕ ਹੈ ਜੀ,
ਤਾਂ ਇਸ ਕਰਕੇ ਇਹਦੇ 'ਚ ਆਪਾਂ ਕਦੇ ਵੀ ਬਾਹਰਲਾ ਪਾਣੀ ਨਹੀਂ ਪਾਉਂਦੇ।
ਠੀਕ ਹੈ ਜੀ।
ਹਾਂਜੀ,
ਇਹ ਲੈਣ ਮੰਨ ਕੇ ਚਲੋ ਕਿੱਥੇ ਆਉਣਾ ਪਏਗਾ ਜੇ ਕੋਈ ਆ ਰਿਹਾ, ਆਉਣਾ ਚਾਹੁੰਦਾ ਜਾਂ ਕਿਸੇ ਆਪਣੇ ਆਪਦੇ ਆਪ ਅਗਲਾ ਕਹਿੰਦਾ ਕਿ ਅਸੀਂ ਇੱਥੋਂ ਲੈ ਜਾਂਗੇ, ਉਹਦੇ ਲਈ ਕੀ ਲੋਕੇਸ਼ਨ ਰਹੇਗੀ?
ਆਪਣਾ ਮਨਸਾ ਦੇਵੀ, ਆਪਣਾ ਕੱਕੜਵਾਲ ਰੋਡ, ਮਨਸਾ ਦੇਵੀ ਰੋਡ ਦੇ ਉੱਪਰ ਆਪਣਾ ਜਗ੍ਹਾ ਹੈ ਜਿੱਥੇ ਆਪਣੇ ਟੈਂਕਰ ਨੇ, ਤੇ ਬਾਕੀ ਨਾਲ ਆਪਣੇ ਟੈਂਕਰਾਂ ਦੇ ਉੱਪਰ ਨੰਬਰ ਲਿਖੇ ਹੋਏ ਨੇ, ਅਗਲਾ ਫੋਨ ਤੇ ਵੀ ਆਪਾਂ ਨੂੰ ਕੰਟੈਕਟ ਕਰ ਸਕਦਾ।
ਅੱਛਾ ਜੀ, ਅੱਛਾ, ਠੀਕ ਹੈ ਜੀ। ਜਾਣੀ ਕੋਈ ਨੇੜੇ ਆਪਾਂ ਨੂੰ ਧੂਰੀ ਸ਼ਹਿਰ ਹੀ ਲੱਗਦਾ ਜੀ।
ਹਾਂਜੀ ਹਾਂ, ਆਪਾਂ ਨੂੰ ਨੇੜੇ ਧੂਰੀ ਸ਼ਹਿਰ ਲੱਗਦਾ, ਨੇੜੇ ਧੂਰੀ ਤੇ ਨਾਲ ਪਿੰਡ ਕੱਕੜਵਾਲ ਆਪਣਾ ਵਿਚਕਾਰ ਪੈਂਦਾ ਜੀ।
ਹਾਂਜੀ ਹਾਂਜੀ, ਪਿ- ਪਿੰਡ ਕੱਕੜਵਾਲ ਰੋਡ, ਠੀਕ ਹੈ, ਵਿਚਕਾਰ ਪੈਂਦਾ।
ਹਾਂਜੀ,
ਕਿ ਆਪਣਾ ਨੰਬਰ ਕੀ ਹੈ ਬਾਈ ਜੀ, ਜੇ ਕੋਈ ਬੰਦਾ ਤੁਹਾਨੂੰ ਕਾਲ ਕਰਕੇ ਪੁੱਛਣਾ ਚਾਹੁੰਦਾ ਹੋਵੇ?
ਆਪਣਾ ਨੰਬਰ ਪਚਾਨਵੇਂ ਜ਼ੀਰੋ ਪੰਦਰਾਂ ਨੱਬੇ ਜ਼ੀਰੋ ਤਰਾਸੀ ਜੀ,
ਜੀ, ਪਚਾਨਵੇਂ ਜ਼ੀਰੋ ਪੰਦਰਾਂ ਨੱਬੇ ਜ਼ੀਰੋ ਤਰਾਸੀ।
ਨੱਬੇ ਜ਼ੀਰੋ ਤਰਾਸੀ ਜੀ।
ਠੀਕ ਹੈ ਜੀ। ਬਾਈ ਨੰਬਰ ਸਕਰੀਨ ਤੇ ਚੱਲਦਾ, ਨੰਬਰ ਤੇ ਕਾਲ ਕਰਕੇ ਤੁਸੀਂ ਬਾਈ ਤੋਂ ਬਾਕੀ ਦੀ ਜਾਣਕਾਰੀ ਵੀ ਲੈ ਸਕਦੇ ਹੋ। ਬਾਕੀ ਤੁਹਾਨੂੰ ਦੱਸਤਾ ਕਿ ਪਾਣੀ ਇਹਦੇ 'ਚ ਪੀਣ ਯੋਗ ਵੀ ਹੈ। ਖੇਤ ਦੇ ਵਿੱਚ ਤੁਸੀਂ ਬੋਰ ਵਗੈਰਾ ਕਰਾ ਰਹੇ ਹੋ ਤਾਂ ਤੁਹਾਡੇ ਕੋਲ ਉੱਥੇ ਮੋਟਰ ਦਾ, ਜਦੋਂ ਬੋਰ ਹੀ ਕਰਵਾ ਰਹੇ ਹੋ ਤਾਂ ਮੋਟਰ ਦਾ ਕਿੱਥੋਂ ਲੱਗੀ ਹੋਣੀ ਆ, ਤਾਂ ਉਸ ਦੇ ਕੰਮ ਦੇ ਵਿੱਚ ਵਰਤੋਂ 'ਚ ਵੀ ਤੁਸੀਂ ਇੱਥੋਂ ਟੈਂਕਰ ਲਿਜਾ ਸਕਦੇ ਹੋ। ਘਰ ਬਣਾ ਰਹੇ ਹੋ ਜਾਂ ਲੈਂਟਰ ਪਾ ਰਹੇ ਹੋ, ਕੁਛ ਕਿਸੇ ਵੀ ਤਰ੍ਹਾਂ ਦਾ ਤੁਹਾਨੂੰ ਪਾਣੀ ਹੈ ਜੋ ਇੱਥੋਂ ਸਾਫ਼ ਮਿਲਣਾ, ਹਰ ਇੱਕ ਚੀਜ਼ ਦੀ ਵਰਤੋਂ ਦੇ ਵਿੱਚ ਤੁਹਾਡੇ ਪਾਣੀ ਆਉਣ ਵਾਲਾ। ਆਉਣਾ ਕਿੱਥੇ ਹੈ ਤੁਹਾਨੂੰ ਦੱਸ ਚੁੱਕਿਆ, ਨੰਬਰ ਸਕਰੀਨ ਦਾ, ਨੰਬਰ ਤੇ ਕਾਲ ਕਰਕੇ ਤੁਸੀਂ ਵੀ ਇਹ ਟੈਂਕਰ ਦੇ ਲਿਜਾ ਸਕਦੇ ਹੋ। ਧੰਨਵਾਦ, ਸਤਿ ਸ਼੍ਰੀ ਅਕਾਲ।